ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਇੱਧਰ ਤੇ ਗਿਆ ਜੇ ਝੋਨਾ ਲੱਗ। ਇੱਥੋਂ ਸ਼ੁਰੂ ਕੀਤਾ ਸੀ ਉਤਲੇ ਬੰਨਿਓਂ, ਇੱਧਰ ਲਾਉਂਦੇ ਲਾਉਂਦੇ ਥੱਲੇ ਚਲਾ ਗਿਆ। ਤੇ ਲਾਈਟ ਹੋ ਗਈ ਰਾਤ ਤੇ, ਤੇ ਇੱਧਰ ਵੀ ਲੱਗ ਗਿਆ ਤਾਂ ਲਾਉਂਦੇ ਲਾਉਂਦੇ ਹੁਣ ਪਿੱਛੇ ਨੂੰ ਤੁਰੇ ਜਾਣਾ। ਭਈਏ ਆਏ ਨੇ, ਆਪਾਂ ਸੱਦੇ ਨੇ 10। 10 ਭਈਏ ਨੇ, ਸ਼ਾਮ ਤੱਕ 5 ਕਿੱਲੇ ਥਾਂ ਭੜਕਾ ਕੇ ਮਾਰਦੇ ਨੇ। ਬਹੁਤ ਕੰਮ ਖਿੱਚਦੇ ਨੇ। ਦੋ ਚਾਵਾਂ ਦੇਈ ਦੀਆਂ ਤੇ ਰਾਤ ਨੂੰ ਦੋ ਬੋਤਲਾਂ ਸ਼ਰਾਬ ਦੀਆਂ। ਤੇ ਸ਼ਰਾਬ ਵੀ ਐ ਦੇਸੀ ਪਿਓਰ ਕੱਢੀ ਹੋਈ ਘਰ ਦੀ। ਇੱਧਰ ਦੇਖੋ, ਆਹ ਸਵੇਰੇ ਇਹਦੇ ਹਲ ਮਾਰਤੇ ਸੀ ਤੇ ਰਾਤ ਨੂੰ ਲਾਈਟ ਆਵੇਗੀ, ਪਾਣੀ ਪਾ ਕੇ ਤੇ ਸੁਬਹ ਸੁਹਾਗਾ ਵੱਜੇਗਾ ਤੜਕੇ। ਤੜਕੇ ਤੜਕੇ ਹਲ ਫੇਰ ਤੇ 5 ਕੁ ਵਜੇ। ਤੇ ਉਹ ਥੱਲੇ ਬਣਿਆ ਪਿਆ। ਤੇ ਹੁਣ ਐਵੇਂ ਐਵੇਂ ਲਾਉਂਦੇ ਲਾਉਂਦੇ ਪਿੱਛਾਂ ਨੂੰ ਤੁਰੇ ਜਾਣਾ। ਲੇਬਰ ਦਾ ਰੋਟੀ ਦਾ ਟਾਈਮ ਹੋ ਗਿਆ। ਹਾਂ, ਅਰੇ ਤੂੰ ਨਹੀਂ ਖਾਇਆ? ਚਾਵਲ ਨਾਲ ਆਲੂ ਤੇ ਇੱਕ ਇੱਕ ਮਿਰਚ ਨਾਲ ਇੱਕ ਇੱਕ ਗੰਢਾ ਚੱਲ ਰਹਾ ਹੈ। ਤੇ ਬਿੰਦਰ ਵੀ ਬਹਿ ਕੇ ਹੱਸਦਾ ਪਿਆ ਪੂਰਾ ਐਨ। ਹੋਰ ਫਿਰ ਬਿੰਦਰਾ? 10 ਬੰਦੇ ਹੈਗੇ ਨੇ, 5 ਕਿੱਲੇ ਮੈਂ ਥਾਂ ਖਿੱਚ ਦਿੰਦੇ ਨੇ।
ਰਾਤ ਨੂੰ ਸ਼ਰਾਬ ਲੱਗਦੀ ਚਾਰ ਬੋਤਲਾਂ ਰੋਜ਼ ਦੀ।
ਸਹੀ ਗੱਲ। ਇੰਜਨ ਨੇ ਲਿਆ ਪਾਣੀ ਚੱਕ। ਪਾਣੀ ਚੁੱਕ ਲਿਆ ਇੰਜਨ ਨੇ ਤੇ ਇੱਧਰ ਉਹ ਥੱਲੇ ਵੱਜ ਗਿਆ ਰਫੱਡ। ਇਹਦੇ 'ਚ ਪਾਣੀ ਪਾ ਕੇ ਤੜਕੇ ਸੁਹਾਗਾ ਇਹਨੂੰ ਵੱਜ ਗਏ ਤੇ ਉੱਧਰ ਨੂੰ ਲਾਉਂਦੇ ਲਾਉਂਦੇ ਉੱਧਰ ਤੁਰੇ ਜਾਣਗੇ ਥੱਲੇ ਨੂੰ। ਉਹ ਮੋਟਰ ਅਗਲੀ ਵੀ ਛੱਡ ਦਿਆਂਗੇ ਰਾਤ ਨੂੰ। ਅੰਬ ਬਹੁਤ ਲੱਗਾ ਐਤਕੀਂ, ਅੰਬ ਵੀ ਪੂਰਾ ਪਾਈਆ ਪਾਈਆ ਦਾ ਅੰਬ ਹੋਵੇਗਾ।
ਖੰਭੇ ਸਪੇਅਰ ਰੱਖੇ ਨੇ ਲਿਆ ਕੇ, ਕਿਸੇ ਟਾਈਮ ਹਨੇਰੀ ਆ ਜੇ ਤੇ ਲਾ ਸਕਦੇ।
ਠੰਡੀ ਛਾਂ ਬਣੀ ਪਈ ਪੂਰੀ ਅੰਬ ਦੀ। ਬੰਦਾ ਥੱਲੇ ਬੈਠਾ ਅੰਬ ਦੀ ਛਾਂ ਦੇ। ਰੁੱਖ ਬਥੇਰੇ ਲਾਏ ਹੋਏ ਮੋਟਰ ਦੇ ਉੱਤੇ। ਚਾਰ ਚੁਫੇਰੇ ਛਾਂ ਹੀ ਛਾਂ ਹੋਈ ਪਈ। ਇਹਦੇ ਲੋਕੀ ਪੱਲੀਆਂ ਲੈ ਲੈ ਕੇ ਛਾਵੇਂ ਬਹਿੰਦੇ ਨੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਮੋਟਰ ਤੇ ਕੋਈ ਰੁੱਖ ਛੱਡਦੇ ਨਹੀਂ ਪਿਆ ਗਾ। ਅਜੇ ਸਾਡੇ ਏਰੀਏ ਦੇ ਵਿੱਚ ਰੁੱਖ ਆਮ ਹੀ ਹੈਗੇ ਮੋਟਰਾਂ ਦੇ ਦੋ ਦੋ ਚਾਰ ਚਾਰ।